ਸਤਿ ਸ੍ਰੀ ਅਕਾਲ ਜੀ, Pinda Gill ਡੇਅਰੀ ਫਾਰਮ ਬੂਈਆਂ ਵਾਲਾ ਤੇ ਤੁਹਾਡਾ ਸਵਾਗਤ ਆ। ਅੱਜ ਆਪਣੇ ਕੋਲ ਇੱਕ ਪਹਿਲਣ ਕੱਟੀ ਸੂਈ ਆ। ਮਹਾਰਾਜ ਦੀ ਮਿਹਰ ਨਾਲ ਕੱਟੀ ਨੂੰ ਲੇਵਾ। ਜਾਨਵਰ ਆਪਣੇ ਕੋਲੇ ਨਾ ਚਾਰ ਪੰਜ ਖੜੇ ਹੀ ਹੁੰਦੇ ਆ, ਪਰ ਵੀਡੀਓ ਵੂਡੀਓ ਪਾਉਣ ਦਾ ਕਈ ਵਾਰੀ ਟਾਈਮ ਨਹੀਂ ਲੱਗਦਾ। ਸਵੇਰ ਸਵੇਰ ਚਲੋ ਘਰੇ ਸੀਗੇ ਤੇ ਇਹਦੀ ਵੀਡੀਓ ਮੈਂ ਕਿਹਾ ਦਿਖਾਈਏ। ਇੱਕ ਝੋਟੀ ਟੋਪਰ ਨਗੀਨਾ, ਮਗਰ ਵੀ ਕੱਟੀ ਆ, ਪਹਿਲਾ ਸੂਆ ਸੂਈ ਆ। ਬਾਬੇ ਦੀ ਮਿਹਰ ਨਾਲ ਬੱਚੇ ਬੁੱਚੇ ਨਾਲ ਵੀ ਸਹਿਮਤ ਆ। ਚੱਟੀ ਚੁੱਟੀ ਜਾਂਦੀ ਵਧੀਆ। ਬਾਕੀ ਜਿਹੜਾ ਇਹਦਾ ਲੇਵਾ ਨਾ, ਲੇਵਾ ਦਾ ਬਹੁਤ ਹੀ ਜ਼ਿਆਦਾ, ਜਿਹਨੂੰ ਆਪਾਂ ਸੁਪਰ ਸਟਾਰ ਕਹਿ ਸਕਦੇ ਹਾਂ ਝੋਟੀ ਆ। ਇਹਦੀ ਪਿੱਠ ਦੇਖ ਲਓ ਤੁਸੀਂ, ਖੁੱਡਾ ਖਾਡਾ ਬਾਬੇ ਦੀ ਮਿਹਰ ਨਾਲ ਚੜ੍ਹਦੀ ਕਲਾ ਵਾਲੇ ਕੰਮ ਆ ਸਾਰੇ ਕੱਟੀ ਦੇ, ਤੇ ਮਗਰ ਵੀ ਇਹਦੇ ਕੱਟੀ ਆ। ਕ੍ਰੋਸ ਮੈਂਹ ਆ, ਚਲੋ ਐਰਕੀ ਕਾਲੇ ਸਾਹਨ ਤੋਂ ਗੱਭਣ ਹੋਊਗੀ ਤੇ ਬੱਚਾ ਕਾਲਾ ਆ ਗਿਆ, ਤੇ ਇਹ ਨੀਲੀ ਦੇ ਬੱਚੇ ਟੋਪਰ ਪਾ ਸਕਦੀ ਹੈ। ਬਾਕੀ ਜਿਹੜੀ ਕਹਿਣ ਵਾਲੀ ਗੱਲ ਨਹੀਂ, ਇਹਦੀ ਗੱਲ ਆ ਜਿਹੜੀ ਆ ਲੇਵੇ ਦੀ। ਇਹ ਸੱਚੇ ਪਾਤਸ਼ਾਹ ਪ੍ਰਮਾਤਮਾ ਦੀ ਮਿਹਰ ਦੇ ਨਾਲ ਬਹੁਤ ਵਧੀਆ, ਬਹੁਤ ਹੀ ਚੰਗਾ।